ਸਤਿ ਸ਼੍ਰੀ ਅਕਾਲ ਦੋਸਤੋ, ਚੈਨਲ News Update Punjab ਦੇਖ ਰਹੇ ਸਾਰੇ ਸਰੋਤਿਆਂ ਨੂੰ ਜੀ ਆਇਆਂ ਨੂੰ ਜੀ। ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੀ। ਖਬਰ ਆ ਰਹੀ ਹੁਣੇ ਹੁਣੇ ਇੱਥੇ ਜਾਰੀ ਹੋ ਗਿਆ ਹਾਈ ਅਲਰਟ। ਖਬਰ ਨੂੰ ਅੰਤ ਤੱਕ ਦੇਖਣਾ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਤੁਹਾਡਾ ਲਾਈਕ, ਸ਼ੇਅਰ, ਸਬਸਕ੍ਰਾਈਬ ਸਾਡੇ ਲਈ ਮੋਟੀਵੇਸ਼ਨ ਦਾ ਕੰਮ ਕਰਦਾ। ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੋਸਤੋ ਸਾਹਮਣੇ ਆ ਰਹੀ ਹੈ। ਜੀ ਹਾਂ, ਅੰਮ੍ਰਿਤਸਰ ਥਾਣੇ ਨੂੰ ਆਈਈਡੀ ਨਾਲ ਉਡਾਉਣ ਦੀ ਸਾਜ਼ਿਸ਼ ਨੂੰ ਨਾਕਾਮ ਕਰਨ ਤੋਂ ਬਾਅਦ ਸਾਫ਼ ਹੋ ਗਿਆ ਕਿ ਅੱਤਵਾਦੀ ਅਤੇ ਗੈਂਗਸਟਰਾਂ ਦੇ ਨਿਸ਼ਾਨੇ 'ਤੇ ਪੰਜਾਬ ਪੁਲਿਸ ਹੈ। ਉਹ ਭਾਵੇਂ ਮੋਹਾਲੀ ਸਥਿਤ ਪੁਲਿਸ ਦਾ ਖੁਫੀਆ ਸਕੱਤਰੇਤ ਹੋਵੇ ਜਾਂ ਫਿਰ ਤਰਨਤਾਰਨ ਦਾ ਪੁਲਿਸ ਥਾਣਾ। ਇਸੇ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦੇਣ ਲਈ ਦੋਸ਼ੀਆਂ ਨੇ ਭਾਰਤ ਪਾਕਿਸਤਾਨ ਸਰਹੱਦ ਨਾਲ ਲੱਗਦੇ ਅਜਨਾਲਾ ਥਾਣੇ ਨੂੰ ਚੁਣਿਆ ਸੀ, ਪਰ ਕਾਮਯਾਬ ਨਹੀਂ ਹੋ ਸਕੇ। ਘਟਨਾ ਤੋਂ ਬਾਅਦ ਦੇਸ਼ ਦੀਆਂ ਖੁਫੀਆ ਏਜੰਸੀਆਂ ਦਾ ਧਿਆਨ ਇੱਕ ਵਾਰ ਮੁੜ ਅੰਮ੍ਰਿਤਸਰ 'ਤੇ ਪੈ ਰਿਹਾ। ਸਵੇਰੇ ਘਟਨਾ ਤੋਂ ਬਾਅਦ ਰਾਸ਼ਟਰੀ ਜਾਂਚ ਏਜੰਸੀ ਸਮੇਤ ਕਈ ਏਜੰਸੀਆਂ ਨੇ ਪੁਲਿਸ ਤੋਂ ਘਟਨਾ ਨੂੰ ਲੈ ਕੇ ਇਨਪੁਟ ਮੰਗੇ ਹਨ। ਪੁਲਿਸ ਤੇ ਏਜੰਸੀਆਂ ਨੂੰ ਫਿਲਹਾਲ ਬਾਈਕ ਸਵਾਰ ਦੋ ਲੋਕਾਂ ਦੀ ਤਲਾਸ਼ ਹੈ ਤੇ ਹਾਲਾਂਕਿ ਪੁਲਿਸ ਦੋਸ਼ੀਆਂ ਦੇ ਫੁਟੇਜ ਨੂੰ ਲੈ ਕੇ ਉਹਨਾਂ ਦੀ ਪਛਾਣ 'ਚ ਜੁਟੀ ਹੈ। ਖਾਸ ਕਰ ਅਜਨਾਲਾ, ਲੋਪੋਕੇ, ਰਾਮਦਾਸ ਅਤੇ ਘਰਿੰਡਾ ਇਲਾਕਿਆਂ 'ਚੋਂ ਕਿਸੇ 'ਚ ਦੋਸ਼ੀਆਂ ਦੇ ਹੋਣ ਦਾ ਸ਼ੱਕ ਹੈ ਤੇ ਐਸਐਸਪੀ ਚਰਨਜੀਤ ਸਿੰਘ ਨੇ ਦਾਅਵਾ ਕੀਤਾ ਕਿ ਦੋਸ਼ੀਆਂ ਨੂੰ ਜਲਦ ਕਾਬੂ ਕਰ ਲਿਆ ਜਾਵੇਗਾ ਤੇ ਉਹਨਾਂ ਦੱਸਿਆ ਕਿ ਆਈਈਡੀ ਨੂੰ ਫੋਰੈਂਸਿਕ ਮਾਹਿਰਾਂ ਕੋਲ ਜਾਂਚ ਲਈ ਭੇਜਿਆ ਗਿਆ ਤੇ ਜਾਂਚ ਤੋਂ ਬਾਅਦ ਹੀ ਪਤਾ ਲੱਗ ਸਕੇਗਾ ਕਿ ਆਈਈਡੀ ਕਿੰਨਾ ਨੁਕਸਾਨ ਕਰ ਸਕਦੀ ਸੀ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।